ਆਹ ਲਓ ਜੀ, ਆਹ ਰੋਜ ਆਹ ਹੱਲ?ਕ ਗਿਆ ਜੀ, ਆਹ ਜਿਹੜਾ ਖੜਾ ਹੈ। ਤੇ ਘੱਟੋ ਘੱਟ ਇਹਦੇ ਮਗਰ ਇੰਨੇ ਬੰਦੇ ਲੱਗੇ ਹੋਏ ਨੇਗੇ ਵੀ ਇਹ ਜੇ ਇੱਥੋਂ ਨਿਕਲ ਜੇ। ਆਹ ਬੂਟੇ ਸਾਰੇ ਤੋੜਤੇ ਨੇ। ਤੇ ਆਹ ਦੇਖੋ ਜੀ ਕਿਵੇਂ ਮਤਲਬ ਕਰਦਾ। ਆਇਆ ਆਇਆ, ਲਾਓ ਇੱਥੋਂ ਪਰਾਂ ਕਰਕੇ ਦੇਖ ਮਾੜਾ ਜਿਹਾ।
ਓਏ ਉਹ ਫੜ ਗਿਆ, ਚੜ ਗਿਆ, ਤਾਹਾਂ ਚੜ ਗਿਆ ਬੰਦਾ, ਤਾਹਾਂ ਚੜ ਗਿਆ।
ਆ ਦੇ ਉਹ ਭੱਜ ਗਿਆ। ਆ ਆ ਗਿਆ, ਭੱਜ ਲਿਆ। ਆਹ ਦੇਖੋ ਜੀ,
ਲਾਲੀ ਡਾਂਗ ਡੇਗਾ।
ਉਹ ਡਾਂਗ ਮਾਰ ਕੇ ਲਿਖ ਜਾਣੇ ਤੇਰਾ ਹੀ ਝੱਲਣੀ, ਫਿਰ ਸਾਡੀਆਂ ਝੱਲਣੀ।
ਊਂ ਛੱਡ ਦੇ ਉੱਤੇ ਕੁਛ ਸੱਟੀ ਪਰਾਂ ਉਰਾਂ ਹੋ ਜੇ ਜੇ ਉਹ ਡੰਗ ਆ ਛੱਡ ਦੇ, ਸੱਟ ਹੱਥ ਚੋਂ ਪਰਾਂ ਛੱਡ ਦੇ, ਛੱਡ ਦੇ, ਛੱਡ ਦੇ।
ਲਾਲੀ ਉੱਤੋਂ ਡੇਗ ਦੇ ਕੁਛ।
ਹੱਲ?ਕ ਗਿਆ, ਹੁਣ ਨਹੀਂ ਤੁਰਿਆ ਜਾਂਦਾ ਹਨਾ, ਹੱਲ?ਕ ਗਿਆ।
ਫੁੱਲ ਗਿਆ ਇਹ ਪਹਿਲਾਂ ਨਾਲੋਂ।
ਫੁੱਲ ਗਿਆ, ਸੱਜੀ ਆ ਵਿਚਾਰਾ।
ਓਏ ਪਟਾਕੇ ਲਿਆਉਂਦਾ ਗਾ ਉਹ।
ਪੜਾਕੇ ਨਹੀਂ ਦਾ ਉਹ ਹੋਊਗਾ ਹੁਣ,
ਫਿਰ ਉਹਨੂੰ ਮਨਾ ਕਰਦੇ ਘਰ ਰਹਿਣ ਦੇ ਸਰ।
ਉਹ ਕਿਸੇ ਦਾ ਨੁਕਸਾਨ ਕਰੂ ਜੇ।
ਉਹ ਕਿਸੇ ਦਾ ਨੁਕਸਾਨ ਕਰੂ। ਮੈਂ ਤੁਹਾਨੂੰ ਇੰਨੀ ਗੱਲ ਕਹਿਣਾ, ਬੂਟੇ ਹੀ ਨੇ ਜੇ ਟੁੱਟਦੇ। ਓਏ ਚਾਰ ਬੂਟੇ ਨੇ ਜੇ ਟੁੱਟਦੇ ਨੇ, ਟੁੱਟ ਜਾਣ ਦੋ। ਇਹਨੂੰ ਇੱਥੋਂ ਨਾ ਕੱਢੋ, ਇੱਧਰ ਆਈ ਨਹੀਂ ਕਿੰਨਿਆਂ ਕੁ ਨੂੰ ਮੰਜੂ
ਉਹ ਨਹੀਂ, ਉਰੋਂ ਨਹੀਂ ਕਰਦੇ ਯਾਰ, ਉਰੋਂ ਨਾ ਕੱਢੋ।
ਹੈਂ, ਪੂਰੀ ਦੱਬ ਦਾਂਗੇ।
ਸ਼ੇਰ ਸ਼ੇਰ।
ਆਹ ਦੇਖੋ ਜੀ,
ਆ ਬੰਦੇ ਕਹਿੰਦੇ ਕੋਠੇ ਤੇ ਚੜਾ ਦੇ।
ਇੰਨੇ ਟਾਈਮ ਤੇ ਜਈ ਆ ਜਾਂਦਾ। ਚੱਲ ਯਾਰ, ਆਪਣੇ ਕਨੀ ਆਪਾਂ ਦੋਵੇਂ ਚੱਲੀਏ।
ਲੱਤਾਂ ਹੋ ਗਈਆਂ। ਆਹ ਦੇ ਕੰਧ ਕੰਨੀ ਨੂੰ ਪੈਂਦਾ,
ਓਏ ਹਾਂ, ਦੇਖ ਲੈ ਵੀ ਕਿੱਥੋਂ ਦੀ ਚੜਨ ਨੂੰ, ਦੇਖ ਲੈ ਓਏ।
ਥਾਂ ਦੇਖਦਾ ਹਰ। ਹੱਲ?ਕ ਗਿਆ ਯਾਰ।
ਹੱਲ?ਕ ਗਿਆ 100 ਚ 100 ਬਾਈ, ਫੁੱਲ ਗਿਆ ਇਹ ਪਹਿਲਾਂ ਨਾਲੋਂ।
ਇਹ ਅਸਲ ਕਰਿਆ ਕੰਮ ਕੁੱਤਿਆਂ ਨੇ ਹਨਾ,
ਪਹਿਲਾਂ ਕੁੱਤਾ ਕੱਤਾ ਵੱਢ ਗਿਆ ਕੋਈ।
ਕੁੱਤੇ ਕੱਤਿਆਂ ਨੇ, ਕੁੱਤੇ ਕੱਤੇ ਮੂੰਹ ਮਾ ਲਾ ਗਏ ਪਹਿਲਾਂ ਕਿਤੇ, ਜਾਂ ਪਹਿਲਾਂ ਲੱਗਿਆ ਹੋਊ ਕਿਤੇ। ਇਹ ਸਮਝ ਜੋ ਗੱਲ ਬਾਹਰ ਹੋਊਗੀ
ਜਾਂ ਇਹਦੇ ਸੱਟ ਵੱਜ ਗਈ, ਇਹ ਡਰਦਾ ਕਰ ਰਿਹਾ।
ਨਾ। ਸੱਟ ਸੁੱਟ ਤਾਂ ਨਹੀਂ ਵੱਜੀ ਹੋਈ ਇਹਦੇ।
ਇਹਨੂੰ ਪਾਣੀ ਧਰ ਕੇ ਦੇਖਿਓ।
ਪਾਣੀ ਤਾਂ ਜੀਰੀ 'ਚ ਬਥੇਰਾ ਹੈ ਇਹਦੇ। ਨਾ ਭਾਈ
ਇਹ ਤਾਂ ਬੱਸੋਂ ਬਾਹਰ ਹੋ ਗਈ ਸਾਡੇ ਤਾਂ ਗੱਲ ਭਾਈ।
ਤੇ ਖੜ ਜਾਓ।
ਡੰਡਾ ਡੇਗਾ।
ਹਟ ਹਟ।
ਕਿੱਥੋਂ? ਲਓ ਜੀ, ਆ ਰੋਜ਼ ਨਿਗਾਹ ਰੱਖਿਆ ਕਰੋ, ਹਲਕ ਚੁੱਕਿਆ। ਤੇ ਪਤਾ ਕੀ ਹੈ, ਇਹ ਜਦੋਂ ਖੇਤ ਬੰਨੇ ਆਪਾਂ ਜਾਂਦੇ ਆ, ਪਤਾ ਨਹੀਂ ਹੁੰਦਾ। ਹੁਣ ਇਹ ਤੋਂ ਭੱਜਿਆ ਜਾਂਦਾ ਨਹੀਂ ਹੈਗਾ ਤੇ ਉਰੇ ਡਿੱਗ ਜਾਂਦਾ ਹੈ। ਤੇ ਡਰ ਇਹ ਹੈ ਵੀ ਕਈ ਵਾਰੀ ਕਿਸੇ ਦਾ ਨੁਕਸਾਨ ਨਾ ਹੋ ਜੇ। ਅਸੀਂ ਤਾਂ ਪਰਾਂ ਉਰਾਂ ਕੱਢ ਕੇ ਦੇਖਦੇ ਸੀ ਵੀ ਜੇ ਪਰਾਂ ਉਰਾਂ ਹੋ ਜੇ। ਆ ਦੇਖੋ, ਐਂ ਕਰੀ ਜਾਂਦਾ ਹੈ। ਤੇ ਇਹਦੇ ਮਗਰ ਘੱਟੋ ਘੱਟ 20 ਜਣੇ ਲੱਗੇ ਹੋਏ ਨੇ। ਮੈਂ ਕਹਿਣਾ ਇਹਨੂੰ ਇੱਥੇ ਹੀ ਰਹਿਣ ਦਿਓ, ਕੁਛ ਨਹੀਂ ਹੁੰਦਾ। ਜਿਹੜਾ ਕੁਛ ਹੁੰਦਾ ਉਹ ਲੰਘ ਗਿਆ ਉਧਰ ਪਰਲੇ ਪਾਸੇ। ਭੱਜਿਆ ਨਹੀਂ ਜਾਂਦਾ ਇਹ ਤੋਂ। ਮੈਂ ਕਹਿਣਾ ਜੇ ਤੁਸੀਂ ਲਵੇ ਵਗ ਜਾਓ।
ਨਾ, ਡਰਦਾ ਮਾਰਾ ਤਾਂ ਭੱਜ ਲੂ।
ਨਾ, ਭੱਜਿਆ ਨਹੀਂ ਜਾਂਦਾ, ਭੱਜਿਆ ਨਹੀਂ ਜਾਂਦਾ ਇਹ ਤੋਂ। ਉਹ ਭੱਜਿਆ ਨਹੀਂ ਜਾਂਦਾ ਜੇ ਤੁਸੀਂ ਇਹਦੇ
ਫੇਰ ਸੜਕ ਤੇ ਖੜਾ ਕੇ ਕੀ ਕਰਾਂਗੇ?
ਭੱਜਿਆ ਨਹੀਂ ਜਾਂਦਾ ਇਹ ਤੋਂ, ਭੱਜਿਆ ਨਹੀਂ ਜਾਂਦਾ ਇਹ ਤੋਂ। ਦੋਸਤੋ, ਕਿਉਂ ਓਏ?
ਕਿੰਨੂ ਜਿਹੜੇ ਸਾਰੇ ਖੰਡਿਆ ਤੇ ਨੇ ਥੱਲੇ।
ਉਹਦਾ ਸਾਰਾ ਆਹ ਅਮਰੂਦ ਤੋੜਤਾ। ਕੀ ਕਰੀ ਜਾਂਦਾ ਓਏ? ਹੈਂ?
ਕਿੰਨੂਆਂ ਦਾ ਕਰਤਾ ਨੇ ਕੰਮ।
ਜੇ ਉੱਤੋਂ ਦੀ ਆ ਗਿਆ।
ਆ ਚੱਕ ਦੇ ਕਿੰਨੂ।
ਆਹ ਕਿਹੜੇ ਓਏ?
ਆਹ ਦੇਖ।
ਤੇਰੀ ਭੈਣ ਨੂੰ, ਆਹ ਦੇਖੋ ਜੀ, ਇੱਥੇ ਹਲਕਿਆ, ਇੰਨੇ ਕਿੰਨੂ ਸਾਰੇ ਤੋੜਤੇ। ਆਹ ਦੇਖੋ ਕਿੰਨੇ ਕਿੰਨੂ ਤੋੜਤੇ ਜੀ। ਆਹ ਸਾਰਾ ਬੂਟਾ ਤੋੜਤਾ ਕਿੰਨੂਆਂ ਦਾ। ਆਹ ਦੇਖੋ।